ਅਕਾਲੀ ਦਲ ਦੇ ਉੱਤੇ ਬਹੁਤ ਬੁਰੇ ਦਿਨ ਚੱਲ ਰਹੇ ਆ। ਪਹਿਲਾਂ ਵਿਕਰਮਜੀਤ ਸਿੰਘ majithia ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਤੋਂ ਬਾਅਦ ਇੱਕ ਪਟਾਕੇ ਪੈ ਰਹੇ ਆ। ਜਿਸ ਤਰੀਕੇ ਦੇ ਨਾਲ ਪਹਿਲਾਂ ਵਿਕਰਮਜੀਤ ਸਿੰਘ majithia ਨੂੰ ਗ੍ਰਿਫਤਾਰ ਕੀਤਾ ਸੀ, ਲੋਕਾਂ ਨੂੰ ਲੱਗਦਾ ਸੀ ਸ਼ਾਇਦ ਕੋਰਟ ਉਸ ਨੂੰ ਰਾਹਤ ਦੇ ਦੇਵੇਗੀ ਤੇ majithia ਬਾਹਰ ਆ ਜਾਵੇਗਾ, ਪਰ bhagwantmaan ਪੱਕੇ ਪੈਰੀਂ ਹੋ ਕੇ majithia ਪਰਿਵਾਰ ਦੇ ਪਿੱਛੇ ਪੈ ਗਿਆ ਏ। ਵੱਡੇ ਵੱਡੇ ਤਸਕਰਾਂ ਦੇ ਸਬੂਤ, ਡੀਆਈਜੀ ਦੇ ਸਬੂਤ ਸਾਰੇ ਮਿਲਣ ਤੋਂ ਬਾਅਦ ਵਿਕਰਮਜੀਤ majithia ਬੁਰਾ ਫਸ ਗਿਆ ਏ। ਹੁਣ ਤੁਹਾਨੂੰ ਦੱਸਦੇ ਹਾਂ, majithia ਜਲਦੀ ਬਾਹਰ ਨਹੀਂ ਆਵੇਗਾ, ਘੱਟੋ ਘੱਟ ਕੈਦ ਹੋ ਜਾਵੇਗੀ। ਵਿਕਰਮਜੀਤ ਸਿੰਘ majithia ਅਕਾਲੀ ਦਲ ਦਾ ਵੱਡਾ ਲੀਡਰ ਸਮਝ ਲਓ, ਮਾਝੇ ਦੇ ਵਿੱਚੋਂ ਅਕਾਲੀ ਦਲ ਦਾ ਥੰਮ ਡੇਗਣ ਦੇ ਵਿੱਚ ਕਾਮਯਾਬ ਹੋ ਗਈ ਹੈ ਆਮ ਆਦਮੀ ਪਾਰਟੀ। ਤੁਹਾਨੂੰ ਯਾਦ ਹੀ ਹੋਵੇਗਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਮਜੀਠੀਏ ਉੱਤੇ ਬਹੁਤ ਭੈੜੇ ਭੈੜੇ ਜਿਹੜੇ ਆਰੋਪ ਲੱਗਦੇ ਸੀ ਤੇ ਲੋਕ ਆਖਦੇ ਸੀ ਅਕਾਲੀ ਦਲ ਨਹੀਂ ਹਾਰਦਾ ਸੀ, ਪ੍ਰਕਾਸ਼ badal ਨੂੰ ਲੋਕ ਪਿਆਰ ਕਰਦੇ ਸੀ, ਪਰ ਮਜੀਠੀਏ ਕਰਕੇ ਅਕਾਲੀ ਦਲ ਦੀ ਦੁਰਦਸ਼ਾ ਹੋਈ ਆ। ਤੇ ਹੁਣ ਵੀ ਅਕਾਲੀ ਦਲ, ਤੁਹਾਨੂੰ ਯਾਦ ਹੋਵੇਗਾ ਜਦੋਂ ਅਰਵਿੰਦ ਕੇਜਰੀਵਾਲ ਨੇ ਸਬੂਤਾਂ ਦੀ ਘਾਟ ਕਰਕੇ ਵਿਕਰਮਜੀਤ ਸਿੰਘ majithia ਤੋਂ ਮਾਫੀ ਮੰਗੀ ਸੀ ਤੇ ਉਸ ਤੋਂ ਬਾਅਦ ਲਲਕਾਰੇ ਮਾਰਦਾ ਸੀ ਵਿਕਰਮਜੀਤ ਸਿੰਘ majithia. ਚੰਨੀ ਵੱਲੋਂ ਵੀ ਗ੍ਰਿਫਤਾਰ ਕਰਵਾਇਆ ਗਿਆ ਸੀ। ਭਾਵੇਂ ਹੁਣ ਚਰਨਜੀਤ ਸਿੰਘ ਚੰਨੀ ਮਜੀਠੀਏ ਦੇ ਪੱਖ ਵਿੱਚ ਆ ਕੇ ਖੜਾ ਏ, ਪਰ ਕਿਤੇ ਨਾ ਕਿਤੇ ਕਾਂਗਰਸ ਨੂੰ ਡਰ ਸਤਾ ਰਿਹਾ ਕਿ ਜੇਕਰ majithia ਪੱਕੇ ਤੌਰ ਤੇ ਅੰਦਰ ਕਰਵਾ ਦਿੱਤਾ ਤੇ ਕਾਂਗਰਸ ਦੀ ਸਤਾਈ ਚੋਂ ਝਾਕ ਮੁੱਕ ਜਾਵੇਗੀ।